ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਹੋਰ ਕੀ ਹਾਲ ਤੁਹਾਡੇ ਸਾਰਿਆਂ ਦੇ? ਅੱਜ ਕੱਲ੍ਹ ਇਹ ਪੁੱਛਣਾ ਪੈਂਦਾ ਕਿਉਂਕਿ ਆਪਣਾਪਨ ਜਿਹਾ ਹੋ ਗਿਆ ਸਾਰਿਆਂ ਨਾਲ। ਤੇ ਪਹਿਲਾਂ ਦੱਸ ਦਵਾਂ ਤੁਹਾਨੂੰ ਕਿਹਦੀ ਗੱਲ ਅੱਜ ਆਪਾਂ ਕਰਾਂਗੇ। ਵੋਮਿਕਾ ਗਾਬਾ, ਪੰਜਾਬ ਦੀ ਮੰਨੀ ਪਰਮੰਨੀ ਐਕਟਰੈਸ, ਸਾਊਥ ਦੇ ਵਿੱਚੋਂ ਧੁੰਮਾਂ ਪਾਉਂਦੀ ਹੋਈ ਇੱਧਰ ਮੁੰਬਈ ਆਈ ਆ ਜੀ। ਉਹ ਬਾਲੀਵੁੱਡ ਦੇ ਵਿੱਚ ਕਾਫੀ ਉਹ ਰੰਗ ਜਮਾ ਰਹੀ ਆ। ਤੇ ਵੋਮਿਕਾ ਗਾਬਾ ਇੱਕ ਪੰਜਾਬ ਦੀ ਐਕਟਰੈਸ ਹੈ ਜੀ। ਪੰਜਾਬ 'ਚ ਮੈਨੂੰ ਮਿਲੀ ਉਹ ਤੇ ਬਚਪਨ ਦੇ ਵਿੱਚ ਸਾਡੀ ਗੱਲਬਾਤ ਉਹਦੇ ਨਾਲ ਕੋਈ ਹੋਈ। ਕੀ ਗੱਲ ਹੋਈ, ਮੈਂ ਐਂਡ 'ਚ ਦੱਸੂਗਾ, ਕਿਉਂਕਿ ਮੈਨੂੰ ਵੀ ਤਰੀਕੇ ਜਿਹੇ ਆ ਗਏ ਹਨਾ ਚਲਾਉਣ ਦੇ, ਨਹੀਂ ਤਾਂ ਪਹਿਲੇ ਦੱਸਤੀ ਤਾਂ ਅੱਧੀ ਕੁ ਦੇਖ ਕੇ ਭੱਜ ਜਾਣਾ ਸਾਰਿਆਂ ਨੇ। ਤੇ ਵੋਮਿਕਾ ਗਾਬਾ ਅੱਜ ਕੱਲ੍ਹ ਵਾਹਵਾ ਕੰਮ ਕਰਦੀ ਆ। ਪਹਿਲੀ ਵਾਰ ਇਹ ਬਚਪਨ 'ਚ ਮੈਨੂੰ ਮਿਲੀ, ਮੈਂ ਇਹਦੇ ਨਾਲ ਕੋਈ ਗੱਲ ਕੀਤੀ, ਉਹ ਗੱਲ ਕੀ ਕੀਤੀ ਮੈਂ ਐਂਡ 'ਚ ਦੱਸ ਦਿੰਦਾ ਜੀ। ਉਸ ਤੋਂ ਬਾਅਦ ਇਹ ਦੂਜੀ ਵਾਰ ਮੈਨੂੰ ਮਿਲੀ ਜਦੋਂ ਆਪਣੇ, ਮੈਂ ਤੁਹਾਨੂੰ ਦੱਸਦਾ ਹੁੰਨਾ ਵੀ ਮੈਂ ਫਿਲਮ ਕਰ ਰਿਹਾ ਸੀ ਡੌਗ ਪਾਵਰਸ, ਉਹਦੇ ਬਹੁਤ ਜ਼ਿਆਦਾ ਪਬਲਿਕ ਟੁੱਟ ਕੇ ਆਈ ਸੀ ਆਡੀਸ਼ਨ ਦੇਣ। ਉਹ ਕਾਰਨ ਇਹ ਵੀ ਸੀ ਕਿ ਸ਼ਾਇਦ ਪੰਜਾਬ ਦੇ ਵਿੱਚ, ਇਹ ਦੇਖੋ, ਇਸ ਗੱਲ ਤੋਂ ਤੁਹਾਨੂੰ ਪਤਾ ਲੱਗੂ ਸਾਡੀ ਕਰਤੂਤਾਂ ਜਾਂ ਸਾਡੀ ਨੇਚਰ ਦਾ। ਤੇ ਜਦੋਂ ਆਡੀਸ਼ਨ ਹੋਇਆ, ਮੈਂ ਪਹਿਲੀ ਵਾਰ ਕਹਿ ਤਾ ਇਹ ਡਾਇਰੈਕਟਰ ਨੂੰ ਵੀ ਭਾਈ, ਜਦੋਂ ਆਡੀਸ਼ਨ ਹੋਊਗਾ, ਆਪਾਂ ਇਹਨਾਂ ਲਈ ਚਾਹ ਦਾ ਤੇ ਫਰੂਟ ਦਾ ਤੇ ਕੁਝ ਖਾਣ ਪੀਣ ਦਾ ਇੰਤਜ਼ਾਮ ਰੱਖਣਾ, ਕੋਈ ਨਹੀਂ ਰੱਖਦਾ ਤੇ ਵਿਚਾਰੇ ਸਾਰਾ ਦਿਨ ਬੈਠੇ ਰਹਿੰਦੇ ਆ। ਤੇ ਆਪਾਂ ਉਹ ਰੱਖਿਆ ਸੀ ਜੀ। ਕਿਸੇ ਨੂੰ ਵੀ ਪੁੱਛ ਸਕਦੇ ਹੋ ਤੁਸੀਂ, ਹਨਾ। ਆ ਜਰਨੈਲ ਹੋਣਾਂ ਨੂੰ ਪੁੱਛ ਲਓ, ਜੇ ਬੰਦੇ ਦੇ ਸੱਚ ਹੀ ਬੋਲਣਾ ਹੋਵੇ ਕਿਸੇ ਨੇ। ਇਹ ਦੱਸ ਸਕਦੇ ਆ, ਪਰ ਦੱਸਦੇ ਇਹ ਬਹੁਤ ਰਹੇ ਭਈ ਰਾਜਵੀਰ ਬਾਵਾ ਉੱਥੇ ਇੱਕ ਸੀਨੀਅਰ ਐਕਟਰ ਨੂੰ ਪੈ ਗਿਆ ਸੀ। ਬਾਈ, ਉਹ ਸੀਨੀਅਰ ਐਕਟਰ ਨੂੰ ਮੈਂ ਕਿਉਂ ਪਿਆ ਸੀ, ਮੈਂ ਦੱਸਦਾ। ਸ਼ਾਮ ਦਾ ਟਾਈਮ ਸੀ, ਤਕਰੀਬਨ ਸਾਰੇ ਆਰਟਿਸਟ, ਘੱਟ ਹੀ ਆਰਟਿਸਟ ਸੀਗੇ। ਤੇ ਇੱਕ ਬਜ਼ੁਰਗ ਐਕਟਰ ਆਏ, ਕਹਿੰਦੇ ਚਾਹ ਪੀਣੀ ਆ। ਬਈ ਮੈਂ ਤਾਂ ਚਾਹ ਪੀਊਂਗਾ, ਨਾ ਮੈਂ ਫਰੂਟ ਖਾਣਾ, ਨਾ ਮੈਂ ਆਹ ਸਮੋਸੇ ਜਾਂ ਕੁਛ। ਮੈਂ ਕਿਹਾ ਚਲੋ ਕੋਈ ਨਹੀਂ ਜੀ, ਬਸ ਮੈਂ ਉਹਨਾਂ ਨੂੰ, ਮੈਂ ਕਿਹਾ ਚਾਹ ਬਣਵਾ ਲਿਆ, ਛੇਤੀ ਲੈ ਬਣਾ। ਉਹ ਚਾਹ ਬਣਾਉਂਦਾ ਥੋੜ੍ਹੀ ਦੇਰ ਹੀ ਹੋਈ ਤੇ ਬਾਕੀਆਂ ਐਕਟਰਾਂ ਤੇ ਨਾ ਪ੍ਰਭਾਵ ਪਾਉਣ ਨੂੰ ਇਹ ਕਰਦੇ ਆ ਇਦਾਂ ਦੀਆਂ ਹਰਕਤਾਂ। ਉਹ ਕੀ ਗੱਲ, ਚਾਹ ਤੁਹਾਡੀ ਦੀਵੇ ਤੇ ਰੱਖੀ ਹੋਈ ਆ? ਮੈਂ ਕਿਹਾ ਜੀ, ਆਹ ਗੱਲ ਤੁਸੀਂ ਸਾਨੂੰ ਕਹੀ ਜਾਂਦੇ ਨਾ ਦੀਵੇ ਤੇ ਰੱਖੀ ਹੋਈ, ਆਹ ਗੱਲ ਤੁਹਾਨੂੰ ਉੱਥੇ ਕਹਿਣੀ ਚਾਹੀਦੀ ਜਿੱਥੇ ਤੁਹਾਨੂੰ ਮਿਲਦਾ ਕੁਛ ਨਹੀਂ। ਸਾਰਾ ਦਿਨ ਤੁਸੀਂ ਬੈਠੇ ਰਹਿੰਦੇ ਆ ਉੱਥੇ, ਤੁਸੀਂ ਬਹੁਤ ਸੂਤ ਵੀ ਰਹਿੰਦੇ ਆ। ਅਸੀਂ ਤੁਹਾਨੂੰ ਇੱਜ਼ਤ ਦਿੰਦੇ, ਤੁਸੀਂ ਸਾਡੀ ਇੱਜ਼ਤ ਲਾਹੁਣ ਲੱਗ ਪਏ। ਮੈਂ ਕਿਹਾ ਉਹਨਾਂ ਨੂੰ ਕਿਹਾ ਕਰੋ ਨਾ ਵੀ ਚਾਹ ਪਾਣੀ ਰੱਖ ਦਿਓ, ਤੁਹਾਡੇ ਪਾਣੀ ਵੀ ਨਹੀਂ ਜਿਹੜੇ ਰੱਖਦੇ, ਸਾਡੇ ਨਾਲ ਤੁਸੀਂ ਐਂ ਗੱਲ ਕਰਦੇ ਹੋ। ਇਹ ਗੱਲ 'ਚ ਮੈਂ ਮਾੜਾ ਕੀ ਕਿਹਾ, ਮੈਨੂੰ ਦੱਸ ਸਕਦੇ ਹੋ? ਇਹਦਾ ਬਹੁਤ ਰੌਲਾ ਪਾਇਆ ਸੀ ਜੀ। ਉਹਦਾ ਸੀਨੀਅਰ ਐਕਟਰ ਨੂੰ ਐਂ ਬੋਲਿਆ ਵੀ ਸੀਨੀਅਰ ਐਕਟਰ ਕੀ ਕਰੀ ਜਾਂਦੇ, ਆਪਾਂ ਸਿਰ ਚੜ੍ਹਾ ਲੈਂਦੇ ਇਦਾਂ ਹੀ। ਫੁਕਰੀਆਂ ਤਾਂ ਇਸ ਲਾਈਨ 'ਚ ਹੈਗੀਆਂ ਜੀ ਬਹੁਤ। ਤੇ ਆਹ ਗੱਲ ਸੀ। ਤੇ ਇਹ ਜਿਹੜਾ ਹੋਟਲ ਸੀ, ਇਹ ਹੋਟਲ ਸੀ ਸਵਰਨ ਹੋਟਲ, ਹਨਾ। ਤੇ ਸਵਰਨ ਹੋਟਲ ਦਾ ਮਾਲਿਕ ਉਦੋਂ ਕੌਣ ਸੀ? ਜਿਹੜਾ ਭਾਗ ਮਿਲਖਾ ਭਾਗ ਦਾ ਵਾਲੇ ਬੱਚੇ ਦਾ ਰੋਲ ਕੀਤਾ ਸੀ, ਉਹਦਾ ਡੈਡੀ ਜਿਹੜਾ ਸੀ ਉਹ। ਤੇ ਉੱਥੇ ਤੇ ਇਹ ਆਪਣੀ ਵੋਮਿਕਾ ਗਾਬਾ ਉੱਥੇ ਆਪਣੇ ਪਿਤਾ ਜੀ ਨਾਲ ਆਈ। ਤੇ ਜਦੋਂ ਆਈ ਤੇ ਮੈਂ ਤਾਂ ਪਛਾਣੀ ਨਹੀਂ ਉਹ। ਉਹ ਮੈਨੂੰ ਇੱਕ ਬੰਦੇ ਨੇ, ਜਿਹਦੇ ਸਾਹਮਣੇ ਮੈਂ ਉਹਨੂੰ ਗੱਲ ਕਹੀ ਸੀ ਬਚਪਨ 'ਚ, ਉਹ ਕਹਿੰਦਾ ਉਹ ਇਹ ਉਹੀ ਕੁੜੀ ਹੈ।
ਜਿਹੜੀ ਤੂੰ ਆਹ ਗੱਲ ਕਹੀ ਸੀ ਬਚਪਨ 'ਚ। ਮੈਂ ਕਿਹਾ, ਅੱਛਾ ਯਾਰ, ਅੱਛਾ ਠੀਕ ਹੈ। ਉਹ ਮਿਲੀ, ਉਹਨੇ ਸਲਾਮ ਸਤਿ ਸ੍ਰੀ ਅਕਾਲ ਜਿਹਾ ਕੀਤਾ। ਚਲੋ ਉਦੋਂ ਵਧੀਆ ਤਰੀਕੇ ਨਾਲ ਬੁਲਾਉਣਾ ਹੀ ਸੀ, ਕਿਉਂਕਿ ਉੱਥੇ ਜ਼ਿਆਦਾਤਰ ਮੈਂ ਹੀ ਸੀਗਾ, ਮੈਨੂੰ ਉਹ ਜਾਣਦੇ ਸੀਗੇ ਲੋਕ, ਹਨਾ, ਤੇ ਡਾਇਰੈਕਟਰ ਮੇਰਾ ਕਲੋਜ਼ ਸੀਗਾ ਬਹੁਤ। ਤੇ ਇਸੇ ਜਗ੍ਹਾ ਤੇ ਉਹ ਲੜਾਈ ਹੋਈ ਸੀ ਜਿਹੜੀ ਤੁਹਾਨੂੰ ਦੱਸਿਆ ਵੀ ਇੱਕ ਸਰਦਾਰ ਸੀਗਾ ਜਿਹੜਾ ਕਹਿੰਦਾ ਪੀਂਦਾ ਤਾਂ ਆਪਣੀ ਹੀ, ਸਾਡੇ ਘਰ ਲਿਆ ਕੇ ਪੀਂਦਾ ਸੀ, ਆਹ ਪੀਂਦਾ ਸੀ। ਆਹ ਜਿੰਨੇ ਸੀਗੇ ਉੱਥੇ ਨਿਹਾਲ ਨਹੂਲ ਵਰਗੇ ਰਹਿੰਦੇ ਸੀ ਜਾਂ ਜਿਗਰ ਵਰਗੇ ਜਾਂ ਫਿਰ ਆਹ ਆਪਣੇ ਮੋਹਿਤ ਭਾਸਕਰ, ਤੇ ਇੱਕੋ ਹੀ ਇਹਨਾਂ ਕੋਲ ਰੂਮ ਸੀ, ਇੰਨੇ ਜਣੇ ਇਸ ਇੱਕੋ ਰੂਮ 'ਚ ਰਹਿੰਦੇ, ਜਿਹੜੇ ਅੱਜ ਕੱਲ੍ਹ ਬਹੁਤ ਸਟਾਰਗਿਰੀ ਜਾਂ ਉਹ ਫੁਕਰੀਆਂ ਦਿਖਾਉਂਦੇ ਆ, ਹਨਾ। ਤੇ ਰਾਜ ਇੱਕ, ਹਨਾ, ਸੁਖਵਿੰਦਰ ਰਾਜ ਐਕਟਰ, ਹਨਾ, ਤੇ ਚੰਨੀ ਵੀ ਸੱਚ ਉੱਥੇ ਹੀ ਸੀ। ਸੋਚੋ ਤੇ ਕਿੰਨੇ ਜਣੇ ਇੱਕ ਰੂਮ 'ਚ ਐਕਟਰ ਰਹਿੰਦੇ ਸੀ। ਅੱਜ ਇਹਨਾਂ ਦੀਆਂ ਫੁਕਰੀਆਂ ਦੇਖੋ, ਤੁਸੀਂ ਹੱਸੋਗੇ। ਤੇ ਉੱਥੇ ਚੱਕਰ ਇਹ ਹੋਇਆ ਸੀ। ਤੇ ਇਹਨਾਂ ਜੀ ਚਲੋ ਉਸ ਤੋਂ ਬਾਅਦ ਫੇਰ ਨਹੀਂ ਅਸੀਂ ਮਿਲੇ। ਫੇਰ ਇਹਦੇ ਵਿੱਚ ਐਂਡ ਦੇ ਵਿੱਚ ਮੈਂ ਉਹ ਜਿਹੜੀ ਮੇਰੇ ਬਾਰੇ ਜਾਂ ਉਹ ਬੱਚੇ ਹੁੰਦਿਆਂ ਨੂੰ ਜੋ ਮੈਂ ਕਿਹਾ, ਉਹਦੇ ਬਾਰੇ ਜੋ ਗੱਲ ਆ, ਉਹ ਰਿਕਾਰਡਿੰਗ ਹਰ ਹਾਲ ਲਾਉਣੀ ਪੈਣੀ ਆ। ਕਈ ਵਾਰ ਮੈਂ ਅਣਗਹਿਲੀ ਕਰ ਜਾਣਾ ਵੀ ਮੇਰੇ ਕੋਲ ਪਈ ਆ, ਚੱਲ ਕੋਈ ਨਹੀਂ। ਪਰ ਹੁਣ ਅੱਜ ਨਾਲੇ ਜਿਹੜੇ ਉਹ ਬੈਡ ਕਮੈਂਟ ਪਾਉਂਦੇ ਹੁਣ ਹਟ ਗਏ ਸੀ, ਹੁਣ ਉਹ ਵੀ ਠਰਕੀ ਜਿਹੇ ਆ, ਉਹ ਠਰਕੀਆਂ ਨੇ ਆ ਜਾਣਾ ਅੱਜ ਸ਼ਾਇਦ ਮੈਨੂੰ ਲੱਗਦਾ। ਤੇ ਉਹ ਤੁਸੀਂ ਉਹ ਰਿਕਾਰਡਿੰਗ ਐਂਡ ਜ਼ਰੂਰ ਸੁਣ ਕੇ ਜਾਇਓ, ਉਹਦੇ 'ਚ ਉਹਨਾਂ ਨੇ ਦੱਸਿਆ ਵੀ ਕੀ ਕੀ ਗੱਲ ਹੋਈ, ਸਬੂਤ ਦੇ ਤੌਰ ਤੇ ਉਹ ਲਾ ਰਿਹਾ ਜੀ ਅੱਜ। ਤੇ ਚਲੋ ਜੀ, ਉਸ ਤੋਂ ਬਾਅਦ ਅਸੀਂ ਨਹੀਂ ਮਿਲੇ। ਉਸ ਤੋਂ ਬਾਅਦ ਇੱਕ ਨਾ ਅਲਫਾਜ਼ ਨੇ ਤੇ ਹਨੀ ਸਿੰਘ ਨੇ ਇੱਕ ਸਟੂਡੀਓ ਖੋਲ੍ਹਿਆ ਸੀ ਇੱਥੇ ਚੰਡੀਗੜ੍ਹ ਦੇ ਵਿੱਚ 9 ਸੈਕਟਰ 'ਚ, ਸੀਜ਼ਰ ਮੈਨ। ਚਲੋ ਮੇਰੇ ਕੋਲ ਵੀ ਉਹਦਾ ਉਹ ਹਨਾ ਬਾਈ ਬਹੁਤ ਪਰੇਸ਼ਾਨੀ ਆ, ਮੈਂ ਕੋਈ ਆ ਲੋਕਾਂ ਵਾਂਗੂ ਡਰਾਮੇ ਜਿਹੇ ਨਹੀਂ ਕਰਦਾ, ਮੇਰੇ ਪਾਣੀ ਗਰਮ ਪੀਣਾ ਪੈ ਰਿਹਾ, ਲੇਟ ਨਾਈਟ ਆ ਕੇ ਮੈਂ ਬਣਾ ਰਿਹਾ ਵੀਡੀਓ ਤੁਹਾਡੇ ਲਈ। ਸਿਹਤ ਵੀ ਵੈਸੇ, ਸਿਹਤ ਕੀ ਠੰਡ ਜਿਹੀ ਹੋਣ ਲੱਗ ਪਈ ਆ, ਤਾਂ ਹੀ ਤਾਂ ਵਾਲ ਜਿਹੇ ਵੀ ਗਿੱਲੇ ਨਹੀਂ ਕੀਤੇ ਮੈਂ। ਤੇ ਚਲੋ ਮੁੜ ਆਈਏ ਉਹ ਗੱਲ ਤੇ। ਉਹ ਖੋਲ੍ਹਿਆ ਸੀ ਸਲੂਨ ਤੇ ਮੈਂ ਵੀ ਉੱਥੇ ਜਾਂਦਾ ਹੁੰਦਾ ਸੀ, ਕਿਉਂਕਿ ਮੈਨੂੰ ਅਲਫਾਜ਼ ਜਿਹੜਾ ਹੈ ਬਹੁਤ ਸਮਝਦਾਰ ਤੇ ਚੰਗਾ ਬੰਦਾ, ਉਹ ਬੜਾ ਇੱਜ਼ਤ ਦਿੰਦਾ ਵਿਚਾਰਾ, ਕਿਤੇ ਵੀ ਰੋਡ ਤੇ ਖੜ੍ਹੇ ਹੋਈਏ ਜਾਂ ਕਿੱਦਾਂ, ਉਹਨੂੰ ਉੱਤਰ ਕੇ ਆਉਣਾ ਆਪ, ਹਨਾ। ਤੇ ਉਹਨਾਂ ਦਿੱਤਾ ਸੀ ਉੱਥੇ ਦਾ ਕੋਈ ਹਿਸਾਬ ਕਿਤਾਬ ਜਿਹਾ, ਉਹ ਮੈਂ ਉੱਥੇ ਜਾਂਦਾ ਸੀ ਹਰ ਵਾਰ। ਤੇ ਉਹਨੂੰ ਫੇਲ ਕਰਾਉਣ 'ਚ ਸਹੀ ਮਾਇਨੇ ਪੁੱਛੋ ਤੇ ਸਾਰੇ ਐਕਟਰ ਸਿੰਗਰ ਹੀ ਨੇ। ਉੱਥੇ ਹੀ ਸ਼ੁਭ ਦਾ ਭਰਾ ਬੈਠਾ ਹੁੰਦਾ ਸੀ, ਪਤਾ ਨਹੀਂ ਕੀ ਨਾਂ ਇਹਦਾ, ਬਹੁਤ ਉਹ ਫੁਕਰਾ ਜਿਹਾ ਆ। ਉੱਥੇ ਹੀ ਕਈ ਐਕਟਰ ਬੈਠੇ ਸੀ ਐਸੇ ਜਿਨ੍ਹਾਂ ਨਾਲ ਮੇਰਾ ਵਾਹ ਵਾਸਤਾ ਸੀ, ਪਰ ਉਹ ਨਹੀਂ ਕਦੀ, ਫੁਕਰੀ ਫੁੱਲ ਮਾਰਦੇ ਸੀ ਉਹ। ਹਰੀਸ਼ ਵਰਮਾ, ਹਰੀਸ਼ ਵਰਮਾ ਵੀ ਉੱਥੇ ਹੀ ਬੈਠੇ ਰਹਿਣਾ ਸਾਰਾ ਸਾਰਾ ਦਿਨ, ਠਰਕਦੇ ਭੋਰੀ ਜਾਣੇ, ਹਨਾ। ਕੁੜੀਆਂ ਮੁੰਡੇ ਉੱਥੇ ਬਹੁਤ ਆਉਂਦੇ ਸੀ। ਤੇ ਇਹਨਾਂ ਨੇ ਫੇਲ ਕੀਤਾ ਇਹ, ਉਹ ਕਰੋੜਾਂ ਦਾ ਸਲੂਨ ਸੀਗਾ।
ਉੱਥੇ ਮੈਨੂੰ ਫੇਰ ਅਲਫਾਜ਼ ਦੇ ਨਾਲ ਉਹ ਦੁਬਾਰਾ ਮਿਲੀ ਕੁੜੀ ਭੂਮਿਕਾ ਗਾਬਾ। ਤੇ ਜਦੋਂ ਉਹ ਮਿਲਣ ਆਇਆ ਮੈਨੂੰ, ਮੈਂ ਤਾਂ ਪਛਾਣ ਲਈ ਵੀ ਹੁਣ ਫਿਲਮਾਂ ਫਿਲਮਾਂ ਆਉਣ ਵੀ ਉਹ ਆਡੀਸ਼ਨ ਤੇ ਮਿਲੀ ਸੀ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਤੁਹਾਨੂੰ ਯਾਦ ਆ ਤੁਸੀਂ ਬਚਪਨ ਚ ਮੈਨੂੰ? ਕਹਿੰਦੀ, ਮੈਨੂੰ ਤਾਂ ਯਾਦ ਨਹੀਂ, ਹਨਾ। ਹਾਲਾਂਕਿ ਉਹ ਜਦੋਂ ਬੜੀ ਹੋ ਗਈ ਸੀ, ਆਪਾਂ ਇੱਥੇ ਆਡੀਸ਼ਨ ਹੋਏ ਰੱਖੇ ਆ ਸਵਰਨ ਹੋਟਲ 'ਚ ਡੌਗ ਪਾਵਰਸ ਦੇ, ਉਦੋਂ ਕਹਿ ਸਕਦੀ ਸੀ, ਉਦੋਂ ਮਿਲੀ ਆ, ਉਹਨੂੰ ਯਾਦ ਹੀ ਹੋਣਾ। ਪਰ ਉਹਨੇ ਕਿਹਾ, ਨਾ ਨਾ, ਮੈਨੂੰ ਤਾਂ ਯਾਦ ਨਹੀਂ। ਮੈਂ ਕਿਹਾ, ਚਲੋ ਜੀ, ਮੈਂ ਕੋਈ ਉੱਤੇ ਕਿੰਤੂ ਪਰੰਤੂ ਨਹੀਂ ਕੀਤਾ। ਤੇ ਕੁੜੀ ਅੱਜ ਸਾਊਥ ਦੇ ਵਿੱਚ, ਉਹਨੂੰ ਕੋਈ ਗੁਰੇਜ਼ ਨਹੀਂ ਕਿੱਦਾਂ ਦੇ ਕਰੈਕਟਰ ਕਰਨ ਤੋਂ, ਬਹੁਤ ਉੱਦਾਂ ਦੇ ਕਰੈਕਟਰ ਵੀ ਕਰੀ ਜਾਂਦੀ ਹੈ ਤੇ ਮਸ਼ਹੂਰ ਵੀ ਹੈਗੀ ਹੈ। ਉਹ ਕਦੀ ਕਿਸੇ ਦੀ ਉਂਗਲ, ਕਦੀ ਕਿਸੇ ਦੀ ਉਂਗਲ ਫੜ ਕੇ ਕੁੜੀ ਨੇ ਚਲੋ ਆਪਣਾ ਮੁਕਾਮ ਹਾਸਲ ਕਰ ਲਿਆ। ਤੇ ਅਸਲ 'ਚ ਬਚਪਨ ਦੇ ਵਿੱਚ ਜਦੋਂ ਮੈਨੂੰ ਮਿਲੀ, ਮੈਂ 1971 ਫਿਲਮ ਇੱਕ ਸੀਗੀ, ਉਹ ਕਰ ਰਿਹਾ ਸੀ, ਉੱਥੇ ਨਰਿੰਦਰ ਨੀਨਾ ਜੀ ਮੈਨੂੰ ਮਿਲੇ ਸੀ। ਨਰਿੰਦਰ ਨੀਨਾ ਜੀ ਦਾ ਕੋਈ ਚੱਕਰ ਸੀ ਸ਼ਾਇਦ, ਮੈਂ ਛੱਡਣ ਆਇਆ ਸੀ ਉਹਨਾਂ ਨੂੰ, ਤੇ ਉਹਨਾਂ ਦੀ ਵਾਈਫ ਨੂੰ ਮੈਂ ਭੈਣ ਬਣਾਇਆ ਸੀ। ਬਣਾਇਆ ਕੀ ਹੈਗੀ, ਮੈਂ ਤਾਂ ਮੰਨਦਾ ਹੀ ਹਾਂ ਜੀ, ਉਹ ਜਿੱਦਾਂ ਮਰਜ਼ੀ, ਉਹਨਾਂ ਦਾ ਵੀ ਦੇਣ ਲੈਣ ਦਾ ਮੇਰਾ ਕੋਈ ਹਿਸਾਬ ਕਿਤਾਬ ਹੋਇਆ ਸੀ, ਤੇ ਉਹਦੇ ਕਰਕੇ ਚਲੋ ਉਹ ਤਾਂ ਚਲੋ ਆਪਣੀ ਭੈਣ ਬਣੀ, ਉਹਨੇ ਵਿਚਾਰੇ ਨੇ ਸਾਥ ਦਿੱਤਾ ਹਨਾ। ਤੇ ਉਹ ਨੀਨੇ ਨਾਲ ਨਹੀਂ ਹੋਇਆ, ਉਹਦੇ ਸਹੁਰਾ ਸਾਹਿਬ ਨਾਲ ਹੋਇਆ ਮੇਰਾ। ਤੇ ਨੀਨਾ ਬੰਦਾ ਬਹੁਤ ਵਧੀਆ ਜੀ, ਹਨਾ। ਤੇ ਉਹਨਾਂ ਨੇ ਚਲੋ ਇਹਨਾਂ ਨੇ ਜੀ ਜਦੋਂ ਉੱਥੇ ਇਹਨਾਂ ਦਾ ਕੋਈ ਪ੍ਰੋਗਰਾਮ ਚੱਲਦਾ ਸੀ, ਉਹ ਪ੍ਰੋਗਰਾਮ ਦੇ ਵਿੱਚ ਇੱਕ ਬੱਚੀ ਪਾਰਟੀਸਪੇਟ ਕਰਦੀ ਸੀ ਕਿ ਸਕੂਲ ਦੇ ਬੱਚਿਆਂ ਨੂੰ ਸਿਖਾ ਰਹੇ ਸੀ ਨੀਨੇ ਹੁਣੀ, ਉਹਨਾਂ ਦਾ ਇਹ ਕੰਮ ਹੈ। ਉਹ ਛੋਟੀ ਬੱਚੀ ਮੈਂ ਕੁਛ ਐਕਟੀਵਿਟੀ ਕਰਦਿਆਂ ਦੇਖੀ, ਤੇ ਮੈਂ ਉਦੋਂ ਇੱਕ ਸੀਰੀਅਲ ਕਰ ਰਿਹਾ ਸੀ ਹਮ ਦੋ ਹੈ ਨਾ, ਹੰਸਿਕਾ ਮੋਟਵਾਨੀ ਦਾ, ਮੁੰਬਈ ਦੇ ਵਿੱਚ। ਤੇ ਮੈਂ ਉਹਨੂੰ ਬੁਲਾਇਆ, ਉਹਨੂੰ ਬੁਲਾ ਕੇ ਮੈਂ ਉਹਨੂੰ 50 ਰੁਪਏ ਇਨਾਮ ਦਿੱਤੇ। ਮੈਂ ਕਿਹਾ, ਲੈ ਪੁੱਤ ਰੱਖ ਲਾ। ਤੇ ਉਹ ਖੁਸ਼ ਵੀ ਹੋਈ। ਤੇ ਮੈਂ ਕਿਹਾ, ਪਰ ਜੇ ਤੂੰ ਮਿਹਨਤ ਕਰੇਂਗੀ ਨਾ, ਤੂੰ ਹੰਸਿਕਾ ਮੋਟਵਾਨੀ ਵਾਂਗੂ ਤੇਰਾ ਨਾਂ ਹੋ ਸਕਦਾ ਹੈ। ਤੇ ਉਹਨੂੰ ਹੰਸਿਕਾ ਮੋਟਵਾਨੀ ਪਤਾ ਨਹੀਂ ਸੀ। ਕਹਿੰਦੀ, ਪਰ ਨਾ, ये काम हमारे पापा अलाउ नहीं करते, हम नहीं करेंगे ये। तो ਦੇਖੋ, ਉਹ ਉਸ ਤੋਂ ਬਾਅਦ ਮੈਨੂੰ ਉਹਨੇ ਫਿਰ ਨੀਨੇ ਨੇ ਮਿਲਾਇਆ, ਦੱਸਿਆ ਵੀ ਉਹ ਕੁੜੀ ਹੈ ਜਿਹਨੂੰ ਬਚਪਨ 'ਚ ਐਂ ਤੂੰ ਕਿਹਾ ਸੀ। ਤੇ ਉਹਨਾਂ ਦਾ ਹੀ ਨਰਿੰਦਰ ਨੀਨੇ ਦਾ ਇੱਕ ਬੱਚਾ ਸੀ ਉਹਨਾਂ ਦਿਨਾਂ ਦੇ ਵਿੱਚ। ਤੁਸੀਂ ਉਹ ਰਿਕਾਰਡਿੰਗ ਦੇ ਵਿੱਚ ਸੁਣੋਗੇ ਤਾਂ ਉਹਦਾ ਮੈਂ ਜ਼ਿਕਰ ਕਰਨ ਲੱਗਿਆ। ਉਹ ਰਿਕਾਰਡਿੰਗ ਜਦੋਂ ਸੁਣੋਗੇ ਤਾਂ ਉਹਦਾ ਨਾਮ ਵੀ ਵਿੱਚ ਆਉਂਦਾ ਨਾ, ਫਿਰ ਤੁਸੀਂ ਕਹੋਗੇ ਦੱਸਿਆ ਨਹੀਂ। ਤੇ ਉਹ ਮੁੰਡਾ ਜਿਹੜਾ ਸੀ ਉਹਨੂੰ ਮੈਂ ਦੇਖਿਆ, ਮੈਂ ਕਿਹਾ ਵੀ ਇਹਦੀ ਅੱਖ ਵਧੀਆ ਹੈ ਨਾ, ਵੀ ਇਹ ਕੈਮਰਾਮੈਨ ਬਣ ਸਕਦਾ। ਤੇ ਉਦੋਂ ਸਾਰਿਆਂ ਨੇ ਸੋਚਿਆ, ਲੈ ਛੱਡ ਪਰਾਂ ਯਾਰ, ਇਹ ਸ਼ਰਾਬੀ ਜਿਹਾ ਬੰਦਾ, ਇਹ ਕੀ ਗੱਲ ਦੱਸੂਗਾ। ਪਰ ਬਾਈ ਜੀ, ਉਹ ਬੱਚਾ ਅੱਜ ਕੈਮਰਾਮੈਨ ਹੈ ਤੇ ਹੰਸਿਕਾ ਮੋਟਵਾਨੀ ਕੀ ਕਰਦੀ, ਤੁਸੀਂ ਇਹਦੇ ਪੋਸਟਰ ਜਾਂ ਫੋਟੋਆਂ ਦੇਖ ਹੀ ਲਈਆਂ, ਹਨਾ। ਤੇ ਇਹ ਚੀਜ਼ਾਂ ਤੁਸੀਂ ਸੋਚੋ ਵੀ ਜਿਹੜੇ ਬੰਦੇ ਇਸ ਹਿਸਾਬ ਨਾਲ ਨਜ਼ਰ ਰੱਖਦੇ ਹੋਣ ਤੇ ਉਹ ਕਿੰਨੇ ਪਾਰਖੂ ਹੋਣਗੇ ਜਾਂ ਕੀ ਕਰ ਸਕਦੇ ਸੀ। ਪਰ ਨਾ, ਇਹਨਾਂ ਸਾਰਿਆਂ ਨੇ ਸੜਿਆਂ ਨੇ ਘਟੀਆ ਬੰਦਿਆਂ ਨੇ ਰਲ ਮਿਲ ਕੇ ਮੇਰੀ ਕ੍ਰੀਏਟੀਵਿਟੀ ਮਾਰੀ ਆ। ਮੈਂ ਅੱਜ ਵੀ ਚਲੋ ਕ੍ਰੀਏਟਿਵ ਹਾਂ, ਜਿੱਦਣ ਕਰੂੰਗਾ ਵਧੀਆ ਕਰੂੰਗਾ, ਬੰਦੇ ਨੂੰ ਪਰਖ ਲੈਣਾ। ਤੇ ਕਈ ਐਕਟਰਾਂ ਬਾਰੇ ਮੇਰੇ ਤੋਂ ਪੁੱਛਦੇ ਆ ਤੇ ਮੈਂ ਕਈਆਂ ਬਾਰੇ ਦੱਸੂ ਵੀ। ਅਮਰਦੀਪ ਗਿੱਲ ਬਾਰੇ ਮੈਂ ਦੱਸਦਾ, ਅਮਰਦੀਪ ਗਿੱਲ ਜਦੋਂ ਸਿਕੰਦਰ ਆਈ ਤੇ ਮੇਰਾ ਹੱਥ ਚੁੰਮ ਕੇ ਕਿਹਾ ਜੀ, ਤੂੰ ਬਹੁਤ ਘੈਂਟ ਐਕਟਰ ਹੋ ਗਿਆ, ਮੈਂ ਤੇਰਾ ਫੈਨ ਹੋ ਗਿਆ, ਮੈਂ ਤੇਰੇ ਨਾਲ ਕੰਮ ਕਰਨਾ। ਇਸ ਗੱਲ ਤੋਂ ਆਈਡੀਆ ਲਾ ਲਓ ਸਟੈਂਡ ਭਾਜੀ ਦਾ। ਤੇ ਮੁੜ ਕੇ ਉਹ ਭੀੜ 'ਚ ਬਹਿ ਗਿਆ ਵੀ ਲੋਕਾਂ ਨਾਲ ਮੇਰਾ ਤਾਂ ਐਂ ਆ ਤੇ ਮੇਰੇ ਕੋਲ ਜਵਾਬ ਫਾਲਤੂ ਦਿੰਦਾ ਨਹੀਂ। ਉਹ ਸਿਰਫ ਇੱਕ ਬਣਾ ਲਿਆ ਸਾਰਿਆਂ ਨੇ ਸਿਸਟਮ ਜਿਹਾ ਵੀ ਚਲਾਉਣਾ, ਹਨਾ। ਇੱਕ ਹੋਰ ਬੰਦਾ ਉਹ ਆਪਣਾ ਉਹਨੇ OTT platform ਸ਼ੁਰੂ ਕਰਨਾ ਹੈ ਤੇ ਉਹ ਲੋਕਾਂ 'ਚ ਇਹ ਬਣਾਈ ਜਾਂਦਾ ਸਾਨੂੰ ਸਿਨੇਮੇ ਨਹੀਂ ਮਿਲਦੇ, ਸਾਨੂੰ ਫਲਾਨੇ ਨਹੀਂ ਮਿਲਦੇ। ਮੈਂ ਸਪੈਸ਼ਲ ਉਹਨੂੰ ਫੋਨ ਕਰਕੇ ਕਿਹਾ ਸੀ, ਹਨਾ, ਵੀ ਮੇਰੇ ਨਾਲ ਗੱਲ ਕਰ, ਸਮਾਨ ਭੇਜ ਮੈਨੂੰ ਏਦਾਂ। ਉਹਨੇ ਅਜੇ ਤੱਕ ਨਹੀਂ ਭੇਜਿਆ, ਨਾ ਕੋਈ ਰਿਪਲਾਈ ਦਿੱਤਾ, ਹਨਾ। ਇਹ ਚੀਜ਼ਾਂ ਹੈ ਜੀ, ਇਹਨਾਂ ਦਾ ਹਿਸਾਬ ਕਿਤਾਬ ਤੁਸੀਂ ਨਹੀਂ ਸਮਝ ਸਕਦੇ। ਇਹ ਸਾਰੇ ਉਦਾਂ ਦੇ ਹੀ ਹੋ ਚੁੱਕੇ ਨੇ। ਹੋਇਆ ਮੈਂ ਵੀ ਉਦਾਂ ਦਾ ਹੁੰਦਾ ਜੇ ਕੰਮ ਚੱਲਦਾ ਰਹਿੰਦਾ ਜਾਂ ਕਿੱਦਾਂ, ਤੇ ਬਿਜ਼ੀ ਰਹਿਣਾ ਸੀ ਨਾ ਤਾਂ ਸ਼ਾਇਦ, ਪਰ ਰੱਬ ਨੇ ਡਿਊਟੀ ਇਹ ਲਾਉਣੀ ਸੀ ਜੀ, ਇਹ ਲੱਗੀ ਹੈ। ਤੇ ਅੱਜ ਮੈਂ ਵਾਲ ਵੀ ਗਿੱਲੇ ਜਿਹੇ ਨਹੀਂ ਕਰਕੇ ਆਇਆ ਸੀ ਭਰਾਵਾ, ਠੰਡ ਲੱਗਦੀ ਸੀ। ਤੇ ਬਹੁਤ ਮਿਹਰਬਾਨੀ, ਸ਼ੁਕਰੀਆ ਸਾਰਿਆਂ ਦਾ। ਰਿਕਾਰਡਿੰਗ ਮੈਂ ਲਾ ਕੇ ਜਾਂਦਾ ਜੀ, ਰਿਕਾਰਡਿੰਗ ਇਸ ਤਰ੍ਹਾਂ ਕਰਕੇ ਫੋਟੋ ਲਵਾ ਕੇ ਮੈਂ ਲਾਉਣਾ। ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ ਜੀ।
ਐਕਚੁਅਲੀ ਇਹ ਰਾਜਵੀਰ ਬਾਵਾ ਜੀ ਨੇ ਦਿੱਤਾ ਸੀ ਤੁਹਾਡਾ ਨੰਬਰ।
ਹਾਂਜੀ, ਹਾਂਜੀ, ਬੋਲੋ ਜੀ।
ਜੀ, ਥੋੜੀ ਜਿਹੀ ਕੁਝ ਜਾਣਕਾਰੀ ਲੈਣੀ ਸੀ ਜੀ ਉਹਨਾਂ ਬਾਰੇ।
ਬੋਲੋ ਜੀ, ਬੋਲੋ ਜੀ।
ਜੀ। ਸੋ ਸਰ, ਮਤਲਬ ਬਹੁਤ ਸਾਰੀਆਂ ਗੱਲਾਂ ਸਾਨੂੰ ਪਤਾ ਲੱਗੀਆਂ ਤੇ ਉਹਨਾਂ ਵਿੱਚੋਂ ਮਤਲਬ ਇੱਕ ਜਿਹੜੀ ਇੰਪੋਰਟੈਂਟ ਗੱਲ ਉਹ ਇਹ ਸੀ ਕਿ ਉਹਨਾਂ ਦੀਆਂ ਕੁਝ ਪ੍ਰੈਡਿਕਸ਼ਨਸ ਨੇ ਕਿ ਕਾਫੀ ਚੀਜ਼ਾਂ ਨੂੰ ਲੈ ਕੇ ਉਹ ਪ੍ਰੈਡਿਕਟ ਕਰਦੇ ਆ, ਜਿਵੇਂ ਕਿਸੇ ਫਿਲਮ ਨੂੰ ਲੈ ਕੇ, ਕਿਸੇ ਪ੍ਰੋਜੈਕਟ ਨੂੰ ਲੈ ਕੇ, ਕਿਸੇ ਬੰਦੇ ਨੂੰ ਲੈ ਕੇ। ਉਹਦੇ ਜਿਵੇਂ ਕੁਝ ਇੱਕ ਵਾਮਿਕਾ ਗਾਬੀ ਕਰਕੇ ਇੱਕ ਐਕਟ੍ਰੈਸ ਹੈ, ਉਹਨਾਂ ਬਾਰੇ ਕੋਈ ਪ੍ਰੈਡਿਕਟ ਕੀਤਾ ਸੀ ਕਿ ਤੁਸੀਂ
ਉਦੋਂ ਛੋਟੀ ਸੀਗੀ, ਆਪਣੇ ਸਾਡੇ ਕੋਲ ਇੱਕ ਵਰਕਸ਼ਾਪ ਚੱਲ ਰਹੀ ਸੀਗੀ।
ਜੀ।
ਸਰਗੀ ਕਲਾ ਕੇਂਦਰ ਦੀ ਇੱਕ ਵਰਕਸ਼ਾਪ ਚੱਲ ਰਹੀ ਸੀ।
ਜੀ।
ਇੱਥੇ 10 ਫੇਜ਼ ਦੇ ਵਿੱਚ, ਟਾਈਨੀ ਟੌਟ ਸਕੂਲ ਦੇ ਵਿੱਚ।
ਜੀ। ਓਕੇ ਜੀ।
ਉੱਥੇ ਹੀ ਵਰਕਸ਼ਾਪ ਦੇ ਵਿੱਚ ਬਾਬਾ ਜੀ ਵੀ ਆਏ ਸੀ ਉੱਥੇ।
ਜੀ।
ਉਦੋਂ ਗੱਲ ਹੋਈ ਸੀ, ਉਦੋਂ ਇਹਨਾਂ ਨੇ ਮਤਲਬ ਸਾਰੇ ਬੱਚੇ ਡਾਂਸ ਕਰ ਰਹੇ ਸੀ।
ਜੀ।
ਇਹ ਬੱਚੀ ਵੀ ਡਾਂਸ ਕਰ ਰਹੀ ਸੀ। ਤੇ ਉਦੋਂ ਉਹਨਾਂ ਨੇ ਇਹਨੂੰ 50 ਰੁਪਏ ਵੀ ਦਿੱਤੇ ਸੀਗੇ ਤੇ ਨਾਲ ਉਹਨੇ ਇਹ ਕਿਹਾ ਸੀਗਾ ਵੀ ਜੇ ਤੂੰ ਐਕਟਿੰਗ ਫੀਲਡ ਦੇ ਵਿੱਚ ਆ ਜਾਏਂਗੀ ਤਾਂ ਬਹੁਤ ਵਧੀਆ ਕਾਮਯਾਬ ਹੋਏਂਗੀ, ਬਹੁਤ ਅੱਛਾ ਤੇਰਾ ਫੇਸ ਹੈਗਾ। ਤੇ ਉਹ ਫਿਰ ਉਹਨੇ ਇਹ ਵੀ ਗੱਲ ਕਹੀ ਸੀ ਕਿ ਵੀ ਮੇਰੇ ਪਾਪਾ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਣਗੇ।
ਓਕੇ।
ਬਟ ਉਹਦੇ ਫਾਦਰ ਸਾਹਿਬ ਬਹੁਤ ਅੱਛੇ ਰਾਈਟਰ ਨੇ।
ਜੀ।
ਫਿਰ ਉਹ ਹੁਣ ਅੱਜ ਦੀ ਡੇਟ ਦੇ ਵਿੱਚ ਅੱਛੀ ਐਕਟਰੈਸ ਹੈਗੀ ਹੈ ਪੰਜਾਬੀ ਫਿਲਮਾਂ ਦੇ ਵਿੱਚ।
ਜੀ। ਕਿੰਨੇ ਕੁ ਸਾਲ ਪੁਰਾਣੀ ਗੱਲ ਹੈ ਜੀ ਇਹ?
ਇਵਨ ਹਿੰਦੀ ਔਰ ਇਵਨ ਮਤਲਬ ਸਾਊਥ ਦੀਆਂ ਮੂਵੀਜ਼ ਵੀ ਉਹ ਕਰ ਰਹੀ ਹੈ। ਇਹ ਛੋਟੀ ਸੀ ਉਦੋਂ, ਇਹ ਮਤਲਬ 11-12 ਸਾਲ ਦੀ ਹੋਏਗੀ।
Okay, okay, okay.
ਹਾਂ, ਉਦੋਂ ਮਤਲਬ ਮੋਹਾਲੀ ਇਹ ਹੋਇਆ ਸੀ ਤੇ ਉਦੋਂ ਅਸੀਂ ਫਿਲਮ ਕਰਕੇ ਆਏ, 2004 ਜਾਂ 4 ਜਾਂ 5 ਦੀ ਗੱਲ, 4 ਦੇ ਵਿੱਚ ਅਸੀਂ ਫਿਲਮ ਕੀਤੀ ਸੀ 1971, ਮਨੋਜ ਵਾਜਪੇਈ, ਰਵੀ ਕਿਸ਼ਨ ਉਹਨਾਂ ਦੀ ਸੀ, ਅੰਮ੍ਰਿਤ ਸਾਗਰ ਬੈਨਰ ਹੇਠ ਸੀ।
ਜੀ। ਜੀ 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 ਜੀ।
ਅੰਮ੍ਰਿਤ ਸਾਗਰ ਡਾਇਰੈਕਟਰ ਸੀ ਉਹਦੇ, ਸਾਗਰ ਫਿਲਮ ਦੀ।
ਜੀ ਜੀ ਜੀ।
ਉਦੋਂ ਇੱਥੇ ਚੰਡੀਗੜ੍ਹ ਉਹਨਾਂ ਦੀ ਵਿਜ਼ਿਟ ਹੋਈ ਸੀ ਤੇ ਉਦੋਂ ਗੱਲ ਹੋਈ ਸੀ।
ਬਹੁਤ ਅੱਛਾ, thank you sir.
ਹਾਂਜੀ।
ਤੁਸੀਂ ਸਰ, ਤੁਹਾਡੇ ਕੋਈ ਪਰਸਨਲ ਤੁਹਾਡੇ?
ਮੇਰਾ ਆਪਣਾ, ਮੇਰਾ ਬੇਟਾ ਹੈਗਾ।
ਜੀ ਜੀ।
ਮੇਰੇ ਬੇਟੇ ਨੂੰ ਵੀ ਉਹਨੇ ਛੋਟੇ ਹੁੰਦੇ ਹੀ ਉਹਨੇ ਕਿਹਾ ਸੀ, ਕਹਿੰਦੇ ਵੀ ਇਹਦੀ ਮਤਲਬ ਵਿਜ਼ਨ ਬਹੁਤ ਅੱਛਾ ਹੈਗਾ, ਇਹਦੀ ਅੱਖ ਬਹੁਤ ਅੱਛੀ ਹੈ, ਵੀ ਸਿਨੇਮੈਟੋਗ੍ਰਾਫੀ ਦਾ ਇਹਦਾ ਹੈਗਾ, ਕੈਮਰਾ ਅਗਰ ਕਰਦਾ ਤੇ ਬਹੁਤ ਵਧੀਆ। ਤੇ ਹੁਣ ਅੱਜ ਦੀ ਡੇਟ ਦੇ ਵਿੱਚ ਅੱਛਾ ਕਰ ਰਿਹਾ ਕੰਮ ਉਹ, ਸਿਨੇਮੈਟੋਗ੍ਰਾਫਰ ਵੀ ਕਰ ਰਿਹਾ ਉਹ ਤਾਂ।
ਕੀ ਨਾਮ ਜੀ ਉਹਨਾਂ ਦਾ?
ਹਰਕੀਰਤਪਾਲ ਸਿੰਘ।
ਓਕੇ ਜੀ, ਹਰਕੀਰਤਪਾਲ ਸਿੰਘ, ਠੀਕ ਹੈ ਜੀ।
ਹਾਂ।
ਸਰ, ਬਹੁਤ ਬਹੁਤ thank you sir, ਆਪਣਾ ਕੀਮਤੀ ਟਾਈਮ ਦੇਣ ਲਈ।
Welcome, welcome sir, welcome.
Thank you so much sir.